ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਬਹੁਤ ਚੰਗੀ ਆ। ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂ ਡਾਕਟਰ ਸਾਹਿਬ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਹੈ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
Mobile number ਬੋਲ।
ਮੋਬਾਈਲ ਨੰਬਰ 7696734117।
ਠੀਕ ਹੈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਜਿਹੜੇ ਪਿੰਡ ਸਲਾਬਤਪੁਰਾ ਰਹਿ ਜਾਂਦਾ, ਰਾਮਪੁਰ ਵਾਲੇ ਰੋਡ ਤੋਂ ਇੱਕ ਪਾਸੇ ਜਲਾਲ ਰਹਿ ਜਾਂਦਾ।
ਓਕੇ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ 3 ਦਿਨ ਹੋ ਗਏ ਸੂਈ ਨੂੰ।
3 ਦਿਨ।
ਹਾਂ।
ਬੱਚਾ ਕੀ ਆ ਮਗਰ?
ਵੱਛੀ ਦਿੱਤੀ ਆ।
ਵੱਛੀ ਬੜੀ ਚੰਗੀ ਆ ਨਾ।
ਵੱਛੀ ਬਹੁਤ ਸੋਹਣੀ ਦਿੱਤੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ।
ਬਹੁਤ ਸੋਹਣੀ ਵੱਛੀ ਆ।
ਨਾੜੂਆਂ ਨਾਲ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ ਆ ਕਿ ਨਹੀਂ ਬਾਈ?
ਨਾੜੂਆ ਦੇ ਨਾਲ। ਫੁੱਲ ਬਰੀਡ ਆ ਜਮਾ।
ਹਾਂ, ਤੇ ਕਿੰਨਾ ਕੁ ਬਾਈ ਬੌਲਾ ਜਾਂ ਦੁੱਧ ਹੁਣ ਤਿਆਰ ਆ?
ਵੱਛੀ ਹੈ। ਦੁੱਧ ਹੁਣ 10 11 ਕਿਲੋ ਬੋਲਾ ਪੂਰਾ ਤਿਆਰ ਆ।
ਓਕੇ ਬਾਈ।
ਹਾਂ।
ਚਵਾਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਚਵਾਈ ਆ।
ਅਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਫੁੱਲ ਆ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਪੂਛ ਚੱਕ ਕੇ ਖੜ ਜਾਂਦੀ ਆ।
ਆਰਡਰ ਬੜਾ ਸੋਹਣਾ। ਠੀਕ ਆ ਨਾ ਮੇਰਾ। ਬੜੀ ਓਕੇ ਆ, ਠੰਡੀ ਪੂਰੀ ਐ ਲੈ, ਜਿਵੇਂ ਮਰਜੀ ਬਹਿ ਜਾ, ਉਹ ਕਰੀ ਚੱਲ, ਤੂੰ ਚੱਕ ਲੈਣੀ ਇਹਨੇ। ਹਾਂ,
ਮੂਹਰੋਂ ਲੇਵਾ ਦਿਖਾਣੇ, ਲੇਵਾ ਇੱਕ ਨੰਬਰ ਵਾਲਾ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਕੱਦ ਬਰੀਡ ਪ੍ਰਿੰਟ ਇੱਕ ਨੰਬਰ ਆ ਬਾਈ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਵੀ ਵੱਛੀ ਆ, ਵੱਛੀ ਵੀ ਬਹੁਤ ਚੰਗੀ ਹੈਗੀ ਬਾਈ।
ਵੱਛੀ ਬੜੀ ਸੋਹਣੀ ਆ,
ਲੈ ਤੋਰਾ ਚੈੱਕ ਕਰਵਾਉਂਦੇ ਆ ਕਰਮ ਵਾਲੀ ਦਾ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ ਬਾਈ।
ਫੁੱਲ ਕੱਦ ਵਾਲੀ ਆ। ਹਾਂ,
ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਮੁੱਲ ਪਾਉਂਦੀ 60 ਕਾਲਾ 62 ਕਾਲਾ, ਆਪਾਂ 55,000 ਦੀ ਵੱਛੀ ਦੇਣੀ ਆ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 55,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਹਾਂ, ਦੇ ਦੇਣੀ ਆ।
ਵੈੜ ਚੰਗੀ ਆ, ਸੁਨੱਖੀ ਆ, ਕੱਦ ਵਾਲੀ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ ਆਪਣੀ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾਗਾ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ। ਵੱਛੀ ਇੱਕ ਵਾਰੀ ਦੁਬਾਰੇ ਫੇਰ ਦਿਖਾਉਂਦੇ ਆ। ਲੈ ਵੱਛੀ ਦੀ ਬਿਊਟੀ ਚੈੱਕ ਕਰੋ, ਨਾਸਾਂ ਨੂਸਾਂ ਗੁਲਾਬੀ ਕਰੋ, ਬੜਾ ਚੰਗਾ ਬੱਚਾ ਯਾਰ ਹਨਾ, ਕਿਆ ਬਾਤ ਆ ਬਾਈ।
ਗੁਲਾਬੀ ਆ ਬੱਚੀ ਨੇ, ਬੜਾ ਸੋਹਣਾ ਬੱਚਾ,
ਬਾਕੀ ਧਾਰਾਂ ਮਾਰ ਕੇ ਦਿਖਾਉਂਦੇ।
ਪਾ ਨਾ ਪਾ ਕੋਈ ਚੱਕਰ ਨਹੀਂ।
ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ, ਪਰ ਵੈਸੇ ਬਾਈ ਕਹਿੰਦਾ ਆਪਾਂ ਨਿਆਣਾ ਲਾ ਕੇ ਦਿਖਾਉਂਦੇ, ਕੋਈ ਚੱਕਰ ਹੀ ਨਹੀਂ।
ਹਾਂ, ਲਾ ਕੇ ਦਿਖਾ ਦਿੰਦੇ ਆ।
ਤੇ ਠੰਡੀ ਠੁੰਡੀ ਤਾਂ ਕਰਮ ਵਾਲੀ ਫੁੱਲ ਆ ਗਈ।
ਫੁੱਲ ਆ ਗਈ। ਆਏ ਪੁੱਤ,
ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਗੁਲਾਬੀ ਥਣ।
ਬੜਾ ਸੋਹਣਾ ਥਣ ਲੱਗਿਆ।
ਬਾਕੀ ਵੱਡੀ ਗੱਲ ਯਾਰ ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ।
ਹਾਂ, ਮੁੱਲ ਜਮਾ ਖਿੱਚ ਕੇ ਰੱਖਿਆ ਵਾ, ਬਸ ਛੋੜ ਛੱਪੇ ਵਾਲੀ ਆ।
ਹਾਂ ਲੈ ਚਵਾਈ ਚੈੱਕ ਕਰਿਓ ਕਰਮ ਵਾਲੀ।
ਐ ਮੂਹਰੋਂ ਦਿਖਾ ਦੇ, ਬੜਾ ਸੋਹਣਾ,
ਲੈ ਕਿਆ ਬਾਤ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬੜੀ ਸੋਹਣੀ ਚਵਾਈ ਹੈ ਯਾਰ। ਨਾ ਨਾ, ਬੜੀ ਸੋਹਣੀ ਚਵਾਈ ਹੈ ਡਾਕਟਰ।
ਚਵਾਈ ਇੱਕ ਨੰਬਰ ਆ ਹਨਾ, ਕਿਆ ਬਾਤ ਆ, ਫੁੱਲ ਬਰੀਡ ਇੱਕ ਨੰਬਰ ਚੋਣ ਲੱਗਿਆ। ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਹਾਂ ਕਿਆ ਬਾਤ।
ਐ ਬੈਠਾ ਰਹਿ ਜਿਵੇਂ ਮਰਜ਼ੀ, ਕੋਈ ਵਾਸਤਾ ਨਹੀਂ ਲੈ।
ਮੈਂ ਕਹਿੰਦਾ ਇਹ ਵਧੀਆ ਗਰਨ ਕਰਨਾ ਨਾ, ਖੜਕਾ ਸੁਣਦਾ ਚਵਾਈ ਦਾ।
ਮੋਗਾ ਹੀ ਹੈ ਖੜਕਾ ਹੁੰਦਾ ਬਾਈ।
ਇੱਕ ਨੰਬਰ ਚੋਣ ਬਈ, ਮੁੱਲ ਵੀ ਜਾਇਜ਼, ਵੱਡੇ ਕੱਦ ਚ, ਕੋਈ ਛੋਟੀ ਨਹੀਂ। ਤੇ ਲੇਵੇ ਦੀ ਫਿਟਿੰਗ ਦੁਬਾਰੇ ਫੇਰ ਚੈੱਕ ਕਰਵਾਨੇ। ਲੈ ਇੱਕ ਨੰਬਰ ਲੇਵਾ ਬਈ, ਕਿਆ ਬਾਤ ਆ। ਬੱਚਾ ਬੜਾ ਚੰਗਾ ਦਿੱਤਾ ਮਗਰ।
ਬਾਕੀ ਐਂ ਕੋਈ ਬਾਤ ਨਹੀਂ। ਬੱਚਾ ਬੜਾ ਚੰਗਾ ਦਿੱਤਾ।
ਹਾਂ, ਕਿਉਂ ਦੋ ਜਾਨਵਰ ਮਿਲ ਹਾਂ, ਕਿਆ ਬਾਤ।
ਦੋ ਜਾਨਵਰ ਆ।
ਅੱਗੇ ਬਈ ਗੱਭਣ ਵਹਿੜ।
ਇਹ ਗੱਭਣ ਹੈ।
ਕਿੰਨੇ ਦਿਨ ਲਊਗੀ?
ਇਹ ਬਾਕੀ ਇਹ ਮੂੰਹੋਂ ਚੌਗੀ ਆ ਹਜੇ।
ਇਹ ਚਾਰ ਦੰਦ ਆ ਹੈਂ?
ਚਾਰ ਦੰਦ ਆ ਹਜੇ।
ਚਾਰ ਦੰਦ ਆ ਬਈ, ਕਿਆ ਬਾਤ ਆ, ਸਾਰੀਆਂ ਗੱਲਾਂ ਓਕੇ ਆ।
ਹਾਂ।
ਤੇ ਆ ਕਿੰਨੇ ਦਿਨ ਲਊ?
ਇਹ ਹਫਤੇ ਦੀ ਕੱਚੀ ਆ ਡਾਕਟਰ ਹਜੇ।
ਹਫਤੇ ਕੁ ਦੀ ਕੱਚੀ ਆ।
ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ 15-16 ਕਿਲੋ ਦੁੱਧ ਦੇ ਦੂ।
ਬਰੀਡ ਚੰਗੀ ਆ ਨਾ।
ਬਰੀਡ ਬਹੁਤ ਚੰਗੀ ਆ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ।
ਗਰਮੀ ਜਮਾਂ ਨਹੀਂ ਮੰਨਦੀ, ਊਂ ਠੰਡੀ ਆ।
ਹਾਂ, ਠੰਡੀ ਆ।
ਕੋਈ ਬਾਤ ਤਾਂ ਨਹੀਂ ਲੈ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ।
ਕੱਚੀ ਆ, ਕੈਮਰੇ ਤੋਂ ਡਰਦੀ ਆ ਮਾੜਾ।
ਹਾਂ, ਕੋਈ ਚੱਕਰ ਨਹੀਂ, ਖੋਲ ਦੇ ਮਾੜੀ ਤੋਰ ਦੀ।
ਬੜਾ ਫੇਸ ਵਿਖਾ ਦੇ ਦਾ।
ਹਾਂ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ।
ਅੰਦਰ ਨੂੰ ਅੰਦਰ ਦੀ ਬੜੀ ਕਾਹਲੀ ਕਰਦੀ ਆ।
ਹਾਂ, ਅੰਦਰ ਜਾਣ ਦੀ ਕਾਹਲੀ ਕਰਦੀ ਆ, ਕੋਈ ਚੱਕਰ ਹੀ ਨਹੀਂ ਬਾਈ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ।
ਇੱਥੇ ਦਿਖਾ ਦੇ, ਇੱਥੇ ਨਹੀਂ ਕਰਨਾ ਜਮੀ।
ਲੈ ਥਣ ਲੇਵਾ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ, ਕੱਲੀ ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਬੜਾ ਚੰਗਾ ਥਣ ਲੇਵਾ। ਕੱਲੀ ਕੱਚੀ ਕੱਚੀ ਆ ਬਸ।
ਕੀ ਮੁੱਲ ਆ ਫਿਰ ਕੱਚੀ ਦਾ ਜਾਇਜ਼?
ਇਹ ਡਾਕਟਰ ਜਿੰਨਾ ਮਰਜ਼ੀ ਮੁੱਲ ਕਰਾ, 48,000 ਦੀ ਦੇ ਦਾਂਗੇ ਬਸ ਅੱਜ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 48,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਆ ਕੈਮਰੇ ਡਰਦੀ ਆ, ਊਂ ਕੋਈ ਚੱਕਰ ਨਹੀਂ, ਅਗਲਾ ਇਹ ਨਾ ਕਹਦੇ ਵੀ ਜਾਂ ਗਰਮ ਹੋਊ ਜਾਂ ਉਹ ਹੋਊ।
ਕੋਈ ਚੱਕਰ ਨਹੀਂ, ਜਮਾ ਜਾਇਜ਼ ਮੁੱਲ ਆ ਬਈ।
ਇਹ ਵੀ ਚੌਗੀ ਆ ਮੂੰਹੋਂ।
ਹਾਂ, ਚਾਰ ਦੰਦ ਹੈਗੀ, ਮੁੱਲ ਵੱਡੀ ਗੱਲ ਜਮਾ ਜਾਇਜ਼ 48,000, ਮਾਣ ਤਾਣ ਹੋ ਜਾਊਗਾ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।